ਤਸਵੀਰਾਂ Patiala ਦੇ ਸ਼ਾਂਤੀ ਨਗਰ ਵੱਡੀ ਨਦੀ ਦੀਆਂ ਨੇ, ਜਿੱਥੇ ਵੱਡੀ ਨਦੀ ਵਿੱਚ ਦੋ ਪ੍ਰਵਾਸੀ ਬੱਚੇ ਨਹਾਉਣ ਗਏ, ਜਿਸ ਦੇ ਵਿੱਚੋਂ ਇੱਕ ਬੱਚੇ ਦੇ ਡੁੱਬਣ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ, ਜਿਸ ਦੀ ਮ੍ਰਿਤਕ ਦੇਹ ਨੂੰ ਗੋਤਾਖੋਰਾਂ ਵੱਲੋਂ ਬਾਹਰ ਕੱਢਿਆ ਗਿਆ ਹੈ। ਪੁਲਿਸ ਦੇ ਹਾਜ਼ਰੀ ਵਿੱਚ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੂਤਰਾਂ ਅਨੁਸਾਰ ਪਤਾ ਲੱਗਿਆ ਕਿ ਦੋ ਲੜਕੀਆਂ ਪ੍ਰਵਾਸੀ ਪਰਿਵਾਰ ਨਾਲ ਸੰਬੰਧਿਤ ਸਨ, ਜਿਸ ਵਿੱਚੋਂ ਇੱਕ ਲੜਕੀ ਦੀ ਤਾਂ ਮੌਤ ਹੋ ਗਈ ਹੈ, ਜਿਸ ਦੀ ਉਮਰ ਚਾਰ ਸਾਲ ਦੱਸੀ ਜਾ ਰਹੀ ਹੈ ਤੇ ਇੱਕ ਛੇ ਸਾਲ ਲੜਕੀ ਜੋ ਕਿ ਬਚ ਗਈ ਹੈ।
ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰਾਂ ਦੀ ਟੀਮ ਹੈ ਜੋ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਦਿੱਲੀ ਤੱਕ ਆਪਣਾ ਕੰਮ ਕਰਦੀ ਹੈ। ਸੋ ਇਹ ਸ਼ਾਂਤੀ ਨਗਰ ਦਾ ਜਿਹੜਾ ਹੈਗਾ ਪੁਲ ਹੈਗਾ, ਜੇ rajpura ਰੋਡ ਤੋਂ ਸਰਹੰਦ ਨੂੰ ਜਾਂਦੇ ਹੋ ਬਾਈਪਾਸ ਤੇ, ਤਾਂ ਉਹ ਬੜੀ ਨਦੀ ਪੈਂਦੀ ਹੈ, ਉੱਥੇ ਹੀ ਫਲੋਲੀ ਇੱਕ ਪਿੰਡ ਪੈਂਦਾ ਤੇ ਨਾਲ ਹੀ ਸ਼ਾਂਤੀ ਨਗਰ ਦੇ ਨਾਲ ਹੀ ਹੈ, ਜਿੱਥੇ ਇੱਕ ਚਾਰ ਸਾਲ ਦੀ ਬੱਚੀ ਸੀਗੀ ਜਿਹੜੀ ਉਹ ਉਹ ਅਚਾਨਕ ਦੋ ਬੱਚੇ ਜਿਹੜੇ ਸੀਗੇ ਉਹ ਨਹਾਉਣ ਵਾਸਤੇ ਬੜੀ ਨਦੀ 'ਚ ਉਤਰੇ ਸੀਗੇ, ਜਿਨ੍ਹਾਂ ਨੇ ਇੱਕ ਬੱਚੇ ਦੀ ਜਿਹੜੀ ਉਹ ਕਮੀਜ਼ ਉੱਪਰ ਵਾਲੀ ਸਾਨੂੰ ਉਹ ਮਿਲੀ ਸੀਗੀ। ਪਰਿਵਾਰ ਨੇ ਜਦੋਂ ਦੇਖਿਆ ਤੇ ਉਹ ਅਚਾਨਕ ਜਦੋਂ ਥੱਲੇ ਉਤਰ ਗਏ ਤੇ ਉਤਰਨ ਤੋਂ ਬਾਅਦ ਉਹ ਬੱਚੀ ਗੰਦਲਾ ਪਾਣੀ ਸੀਗਾ, ਪਾਣੀ ਦੇ ਵਿੱਚ ਕਹਿ ਲਈਏ ਕਿ ਕੈਮੀਕਲ ਬਹੁਤ ਸੀਗਾ, ਵਿੱਚ ਗੋਹਾ, ਡਸਟ ਸਾਰਾ ਕੁਝ ਸੀਗਾ, ਜੋ ਉਹ ਬੜੀ ਨਦੀ ਦੇ ਵਿੱਚ ਉਹ ਬੱਚੀ ਡੁੱਬ ਗਈ, ਜਿਸ ਨੂੰ ਸਾਡੇ ਗੋਤਾਖੋਰ ਓਮ ਪ੍ਰਕਾਸ਼, ਰਮੇਸ਼ ਕੁਮਾਰ, ਮਲਕੀਤ ਸਿੰਘ ਬੱਬਰ, ਸਾਇਦ ਖਾਨ, ਭੀਮ ਚੌਹਾਨ, ਸਾਰੇ ਲਗਭਗ ਵੀਹ ਗੋਤਾਖੋਰਾਂ ਦੀ ਜਿਹੜੀ ਟੀਮ ਇੱਥੇ ਪਹੁੰਚੀ ਤੇ ਮਿੰਟ ਪੰਦਰਾਂ ਦੇ ਉਹ ਜਿਹੜੀ ਬੱਚੀ ਦੀ ਡੈੱਡ ਬੋਡੀ ਸੀ ਉਹ ਅਸੀਂ ਰਿਕਵਰ ਕਰਕੇ ਰਜਿੰਦਰਾ ਹਸਪੀਟਲ ਸਿਵਲ ਦੇ ਵਿੱਚ ਭੇਜਤੀ।
ਕੀ ਲੱਗਦਾ ਵੀ ਕੋਈ ਨਾਨਕੀ ਸੀ, ਜਿਵੇਂ ਕੋਈ ਕਿਤੇ ਹੋਰ ਲਵੀ ਘਰ ਸੀਗਾ ਕਿਤੇ ਬਾਹਰੋਂ ਵੀ?
ਹਾਂ, ਉਹ ਪ੍ਰਵਾਸੀ ਲੋਕ ਯੂਪੀ ਜਾਂ ਬਿਹਾਰ ਦੇ ਹੋ ਸਕਦੇ ਨੇ ਜੋ ਇੱਥੇ ਰੈਂਟ ਤੇ ਜਾਂ ਆਪਣਾ ਮਕਾਨ ਹੋ ਸਕਦਾ ਹੈਗਾ। ਉਹ ਬੱਚਾ, ਕਿਉਂਕਿ ਦੇਖੋ ਦੀਵਾਰ ਤੁਸੀਂ ਆਹ ਦੇਖ ਲਓ ਪਿੱਛੇ ਸਾਡੇ ਦੀਵਾਰ ਹੈ, ਉਹ ਦੀਵਾਰ ਨੂੰ ਇੱਕ ਫਾਨ ਕੇ ਜਾਣਾ ਔਰ ਉਸ ਤੋਂ ਥੱਲੇ ਜੇ ਆਪਾਂ ਕਹੀਏ ਵੀ ਵੱਡੇ ਬੰਦਿਆਂ ਤੋਂ ਉਤਰਨਾ ਵੀ ਬਹੁਤ ਮੁਸ਼ਕਿਲ ਦੀ ਗੱਲ ਹੈ, ਪਰ ਉਹ ਕਿਸੇ ਨਾ ਕਿਸੇ ਤਰੀਕੇ ਬੱਚੇ ਜਿਹੜੇ ਅਣਜਾਣਪਣੇ 'ਚ ਕਹਿ ਦਈਏ ਜਾਂ ਬਚਪਨਾ ਕਹਿ ਦਈਏ ਵੀ ਉਹ ਛੋਟੇ ਬੱਚੇ ਉੱਥੇ ਚਲੇ ਗਏ ਔਰ ਕੱਪੜੇ ਉਤਾਰ ਕੇ ਅਚਾਨਕ ਜਿਵੇਂ ਬੜੀ ਨਦੀਆਂ 'ਚ ਯੂਪੀ ਬਿਹਾਰ 'ਚ ਨਹਾਉਂਦੇ ਨੇ, ਇਸ ਤਰ੍ਹਾਂ ਨਹਾਉਣ ਲੱਗੇ ਤੇ ਜਦੋਂ ਅੱਗੇ ਗਹਿਰਾਈ ਬਹੁਤ ਸੀਗੀ, ਡੂੰਘਾ ਸੀਗਾ, ਉਹ ਪਾਣੀ ਘੁਮਾ ਰਿਹਾ ਸੀਗਾ, ਜਿਹਨੂੰ ਆਪਾਂ ਭੌਰੀ ਕਹਿ ਦਿੰਦੇ ਵੀ ਘੁਮਾਉਂਦਾ ਪਾਣੀ, ਉਸ ਟਾਈਪ ਦੇ ਵਿੱਚ ਪਾਣੀ ਸੀਗਾ ਜੋ ਬੱਚੀ ਪਾਣੀ ਦੀ ਭੇਟ ਚੜ ਗਈ ਅੱਜ।
ਕਿੰਨੇ ਬੱਚੇ ਸੀ? ਇੱਕ ਸੀ ਕਿ ਦੋ ਸੀ?
ਆ ਲਗਭਗ ਦੋ ਬੱਚੇ ਸੀਗੇ, ਜਿਹੜਾ ਇੱਕ ਬੱਚਾ ਸੀਗਾ ਉਹ ਪਾਣੀ ਦੇ ਵਿੱਚ ਡੁੱਬ ਗਿਆ, ਜਿਹੜੀ ਚਾਰ ਸਾਲ ਦੀ ਉਮਰ ਹੈ, ਗੁੜੀਆ ਸੀਗੀ ਛੋਟੀ, ਜਿਹਦੇ ਇੱਕ ਕਹਿ ਦਈਏ ਆਪਾਂ ਨਿੱਕਰ ਅੰਡਰਗਾਰਮੈਂਟਸ ਜਿਹੜਾ ਸੀਗਾ ਉਹੀ ਪਾਇਆ ਸੀ, ਕਮੀਜ਼ ਉਹਦੀ ਬਾਹਰ ਸੀਗੀ। ਪਰ
ਡੈੱਡ ਬੋਡੀ ਰਜਿੰਦਰਾ।
ਡੈੱਡ ਬੋਡੀ ਜਿਹੜੀ ਉਹ ਬੱਚੇ ਦੀ ਮ੍ਰਿਤਕ ਦੇਹ ਉਹ ਰਜਿੰਦਰਾ Patiala ਦੇ ਸਿਵਲ ਹਸਪੀਟਲ ਦੇ ਵਿੱਚ ਭੇਜਤਾ। ਬਾਕੀ ਸਾਡਾ ਓਮ ਪ੍ਰਕਾਸ਼ ਜਿਹੜਾ ਗੋਤਾਖੋਰ ਗਿਆ ਸੀ ਉਹ ਦੱਸੂਗਾ ਕੀ ਪੋਜੀਸ਼ਨ ਸੀ, ਕਿਸ ਤਰ੍ਹਾਂ ਅੰਦਰ ਕੰਮ ਸੀ, ਔਰ ਮਲਕੀਤ ਸਿੰਘ ਬੱਬਰ।
ਸਾਢੇ ਸੱਤ ਵਜੇ ਕਾਲ ਮਾਰੀ ਜੀ, ਇੱਕ ਘਟਨਾ ਹੋ ਗਈ ਨਦੀ 'ਚ, ਜਲਦੀ ਜਲਦੀ ਪਹੁੰਚ। ਮੈਂ ਫਟਾਫਟ ਆਪਣੇ ਸਿਲੰਡਰ ਚੱਕ ਕੇ ਆਇਆ ਜਦ ਗੋਤਾ ਲਾਇਆ, ਦੇਖਿਆ ਤਾਂ ਪਾਣੀ 'ਚ ਥੋੜ੍ਹਾ ਡੂੰਘਾ ਸੀ। ਡੂੰਘੇ ਕਾਰਨ ਪਾਣੀ ਬਹੁਤ ਗੰਦਾ ਸੀ, ਨੀਚੇ ਦਿਖ ਵੀ ਨਹੀਂ ਰਿਹਾ ਸੀ। ਬਹੁਤ ਮੁਸ਼ਕਿਲ ਲੱਗੀ। ਫਿਰ ਗੋਬਰ ਗੋਹਾ ਅੰਦਰ ਸੀ ਬਹੁਤ ਜ਼ਿਆਦਾ, ਮੌਸਮ ਵੀ ਜਾ ਰਿਹਾ ਸੀ। ਇੰਨੇ ਮੈਂ ਉੱਪਰ ਆਉਣ ਲੱਗਾ ਦੇਖਣ, ਲੜਕੀ ਨੀਚੇ ਮਿਲ ਗਈ, ਗੁੜੀਆ ਛੋਟੀ ਜੀ। ਮੈਂ ਚੱਕ ਕੇ ਉਹਨੂੰ ਉੱਪਰ ਆ ਗਿਆ, ਮੈਂ ਲੋ ਪ੍ਰਧਾਨ ਜੀ ਮਿਲ ਗਈ। ਪਰ ਪਾਣੀ ਗੰਦਾ ਸਾਡੇ ਅੰਦਰ ਵੀ ਬਹੁਤ ਗਿਆ, ਗੈਸ ਵਾਲਾ ਪਾਣੀ ਸੀ ਸਾਰਾ। ਹਾਂਜੀ, ਲੋ ਬੱਬਰ ਜੀ।
ਪ੍ਰਧਾਨ ਨੇ ਬੁਲਾਇਆ ਜੀ, ਸ਼ੰਕਰ ਭਾਰਦਵਾਜ ਜੀ ਨੇ। ਨਾਲ ਦੀ ਨਾਲ ਅਸੀਂ ਵੀ ਮੌਕੇ ਤੇ ਪਹੁੰਚ ਗਏ। ਬਸ ਇਹ ਲਾਓ, ਨਾਲ ਦੀ ਨਾਲ ਓਮ ਪ੍ਰਕਾਸ਼ ਨੇ ਸਭ ਤੋਂ ਪਹਿਲਾਂ ਹੀ ਕੁੜੀ ਕੱਢ ਲਈ ਸੀ।
ਕਿੰਨੇ ਸਾਲ ਦਾ ਬੱਚਾ ਸੀਗਾ?
ਉਹ ਬੱਚੀ ਚਾਰ ਸਾਲ ਦੀ।
ਕਿਸ ਹਾਲਤ ਸੀਗੀ ਅੰਦਰ ਜਦੋਂ ਕੱਢਿਆ, ਹਾਲਤ ਕੀ ਸੀ ਬੱਚੇ ਦੀ?
ਹਾਲਤ ਮੈਂ ਥੋੜਾ ਲੇਟ ਆਇਆ ਸੀ, ਉਸ ਤੋਂ ਲੈ ਗਏ ਸੀ, ਮੈਂ ਦੂਰੋਂ ਆਇਆ ਸੀ।